ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਲਖਵਿੰਦਰ ਲੱਖੇ ਹੋਣਾ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਵੀਡੀਓ ਪਾਈ ਦੀਆਂ ਨੇ ਇਸ ਘਰੋਂ। ਮਾਲ ਤਕਰੀਬਨ ਕੋਈ ਦੋ ਚਾਰ ਪੰਜ ਚਾਰ ਨਾਗ ਜਿਹੜੇ ਆ ਮੌਜੂਦ ਹੁੰਦੇ ਆ। ਸੋ ਸੇਲ ਪਰਚੇਜ ਦਾ ਕੰਮ ਆ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਕੋਟ ਬੁੱਢਾ ਪਿੰਡ ਨੇੜੇ ਨਾਲ ਲੱਗਦਾ ਪਿੰਡ ਸੀਤੋ, ਠੀਕ ਆ ਜੀ। ਤੇ ਕੋਈ ਭਰਾ ਆਪਣਾ, ਠੀਕ ਆ ਜੀ, ਆ ਰਿਹਾ ਹਰੀਕੇ ਪੱਤਨ ਵਾਲੀ ਸਾਈਡ ਤੋਂ, ਤੇ ਪੱਟੀ ਮੋੜ ਤੋਂ ਪਹਿਲਾਂ ਜਿਹੜੀ ਇੱਕ ਸੜਕ ਬ੍ਰਿਜ ਬਿਲਕੁਲ ਰੇਲਵੇ ਲਾਈਨ ਤੋਂ ਆ ਜਾਂਦੀ ਹੈ, ਠੀਕ ਹੈ ਜੀ, ਚੀਮੇ ਬਰਵਾਲੇ ਨੂੰ, ਇਹ ਅੱਗੇ ਖੇਮਕਰਨ ਨੂੰ ਜਾਂਦੀ ਹੈ।
ਚੌਵਾਂ ਦੀ ਸਿੱਧੇ ਹੀ ਚੱਲਣੀ ਹੈ, ਚੌਵਾਂ ਦੀ ਸਿੱਧੀ।
ਤੂਤ ਭਗਾਲਾ ਵੀ ਇਸੇ ਸੜਕ ਦੇ ਉੱਪਰ ਪਿੰਡ ਆ।
ਹਾਂ, ਫਿਰ ਚੌਵਾਂ ਦੀ ਆਉਂਗੀ, ਫਿਰ ਜਾਂਦੇ ਵਾਲਾ ਲੈਣਾ।
ਕੋਈ ਫਿਰੋਜ਼ਪੁਰ ਵਾਲੀ ਸਾਈਡ ਤੋਂ ਆ ਰਿਹਾ ਮੇਰਾ ਭਰਾ ਤੇ ਨਵੇਂ ਪੁਲ ਤੋਂ ਤੁਸੀਂ ਵਿਜ਼ਿਟ ਕਰ ਸਕਦੇ ਜੇ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਟੋਟਲ ਤਿੰਨ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ। ਦੋ ਵੈੜਾਂ ਗੱਭਣ, ਇੱਕ ਮੱਝ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ, ਸੂਈ ਸਵਾਈ ਆ। ਸੋ ਤਿੰਨੇ ਪਸ਼ੂ ਨੇ ਅੱਜ, ਠੀਕ ਹੈ ਜੀ। ਵੈਸੇ ਮਾਲ ਤਾਂ ਅੱਜ ਤਕਰੀਬਨ ਕੋਈ ਚਾਰ ਤੋਂ ਪੰਜ ਕਨਾਕ ਸੀਗੇ, ਮਾਲ ਇਸੇ ਤਰ੍ਹਾਂ ਆਉਂਦਾ ਵਿਕ ਜਾਂਦਾ। ਸੋ ਜਿਹੜੇ ਅੱਜ ਹੁਣ ਮੌਕੇ ਤੇ ਅਵੇਲੇਬਲ ਨੇ, ਠੀਕ ਹੈ ਜੀ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਨੇ ਆ। ਤਰੀਕ ਅੱਜ ਵੀਹ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਪੰਜ, ਸਾਢੇ ਪੰਜ, ਛੇ ਵਜੇ ਦਾ ਟਾਈਮ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਲੱਖੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਭਾਜੀ, ਠੀਕ ਠਾਕ।
ਮੈਂ ਕਿਰਪਾ ਵੀਰ ਜੀ।
ਲੱਖੇ ਵੀਰ, ਮਾਲ ਉਦੋਂ ਵੀ ਤਕਰੀਬਨ ਆਪਾਂ ਪੰਜ ਛੇ ਹੀ ਨਗ ਪਾਤੇ ਸੀਗੇ।
ਉਦੋਂ ਵੀਰੇ ਛੇ ਨਾਗ ਪਾਏ ਆਪਾਂ ਤੇ ਕਿਰਪਾ ਮਾਲਕ ਦੀ, ਆਪਣੇ ਉਹ ਤੁਹਾਡੇ ਪਹਿਲੜ ਸ਼ੋਰਟ ਤੋਂ ਹੀ ਲਾਏ, ਉਹਨਾਂ ਦੇ ਵੇਖ ਗਿਆ ਮਾਲ।
ਆ ਬਸ ਹੋ ਗਿਆ ਸੀ ਕੰਮ।
ਕਿਰਪਾ ਮੈਂ ਨਾ ਕੋਈ ਗੱਲ ਨਹੀਂ, ਚਲੋ ਬਾਕੀ ਵੀਡੀਓ ਦੇ ਵਿੱਚ ਚੱਲੇ ਚੋਂ ਚੱਲੀ ਉਦੋਂ ਵਿਕਿਆ ਮਾਲ, ਪਰ ਵਿੱਚੋਂ ਮਾਲ ਜਿਹੜਾ ਕੁਝ ਅੱਧ ਪਜੱਦਾ ਜਿਹੜਾ ਆਪਾਂ ਛੇ ਵਜੇ ਵੀਡੀਓ ਪਾਉਣੀ ਸੀ, ਪੰਜ ਵਜੇ ਬੰਦੇ ਆਪਣੇ ਕੋਲ ਨਕੋਦਰ ਤੋਂ ਆ ਕੇ ਗਾਂ ਲੈ ਗਏ ਸੀ।
ਆ ਆ ਇਹ ਹਿੱਲ ਜੁਲ ਹੋ ਗਈ ਸੀ ਪਹਿਲਾਂ ਹੀ, ਹਨਾ।
ਹਾਂ, ਇਹ ਲਜੂਲ ਹੋ ਗਈ ਪਹਿਲਾਂ ਪਹਿਲਾਂ।
ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ, ਬਾਕੀ ਅੱਜ ਵੀ ਆਪਣੇ ਕੋਲ ਪੰਜ ਡੰਗਰ ਸੀ, ਦੋ ਤਿੰਨ ਮੱਝਾਂ, ਦੋ ਮੱਝਾਂ ਫਿਰ ਹੁਣੇ ਤੇ ਲੈ ਗਏ ਬੰਦੇ ਆਪਣੇ, ਸੇਲ ਹੋ ਗਈਆਂ।
ਬਾਕੀ ਚਲੋ ਮਾਲ ਵੀ ਉਦੋਂ ਵੀ ਚਲੋ ਸਾਫ ਸੁਥਰਾ ਆ। ਠੀਕ ਹੈ, ਠੀਕ ਹੈ,
ਹਾਂਜੀ, ਤਿੰਨ ਮੱਝਾਂ ਸੀ ਤੇ ਦੋ ਤੋਕੜਾਂ ਗੱਭਣਾਂ ਸੀ ਤੇ ਇੱਕ ਟੁੱਕੀ ਸੀ ਤੇ ਟੁੱਕੀ ਵੀ ਸੇਲ ਹੋ ਗਈ, ਇੱਕ ਤੋਕੜ ਗੱਭਣੀ ਹੋ ਗਈ।
ਠੀਕ ਹੈ, ਠੀਕ
ਇਹ ਫਿਰ ਹੁਣ ਆਪਣੇ ਕੋਲ ਅੱਜ ਇੱਕ ਤੋਕੜ ਗੱਭਣ ਮੱਝ ਆ ਤੇ ਦੋ ਵਹਿੜਾਂ ਚੰਗੀਆਂ ਬਹੁਤ ਨਸਲ ਦੀਆਂ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਸ਼ੁਰੂਆਤ ਕਿਸਾਨ ਵੀਰੋ ਇੱਕ ਵੈੜ ਤੋਂ ਕਰਾਂਗੇ। ਜਰਸੀ ਨਸਲ ਬਰੀਡ ਦੀ ਵੈੜ ਆ, ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਚਮਕ ਦਮਕ ਵਾਲੀ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ। ਲੱਖੇ ਵੀਰ, ਸੂਆ ਕਿੰਨਵਾਂ ਹੋਊਗਾ ਇਹਦਾ?
ਇਹਦਾ ਵੀਰ ਜੀ ਪੱਕਾ ਰੀਨਲ ਦੂਜਾ ਸੂਆ, ਛੇ ਦੰਦੀ ਵੱਛੀ ਆ।
ਦੂਜਾ ਸੂਆ, ਛੇ ਦੰਦ ਤੇ ਕੰਨੀਆਂ ਖੜੀਆਂ ਫਿਰ,
ਹਾਂਜੀ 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 ਕੰਨੀਆਂ ਖੜੀਆਂ।
ਠੀਕ ਆ।
ਹਾਂਜੀ,
ਵੀ ਦੁੱਧ ਵਾਲੀਆਂ ਦੰਦੀਆਂ ਜਿਹੜੀਆਂ ਦੋਸਤੋ ਕੰਨੀਆਂ ਖੜੀਆਂ ਨੇ। ਛਿੱਗੀ ਇਹ ਵੈੜ ਤੁਹਾਨੂੰ ਦਿਖਾ ਰਹੇ ਆ, ਦੂਜਾ ਸੂਆ ਇਸ ਵੈੜ ਨੇ ਸੂਣਾ। ਦਿਨ ਸਮਾਂ ਅਜੇ ਲੱਗਦਾ ਵੀ ਜਿਵੇਂ ਲੇਵੇ ਕਲਾਲ ਕਲੂਰ ਤੋਂ ਵੀ ਟਾਈਮ ਲੈ ਜੂ ਅਜੇ
ਇਹ ਵੀਰ ਜੀ ਅੱਠ ਦਿਨ ਲੈ ਜੂ ਵੱਛੀ, ਜੇ ਇਹ ਤੇ ਲੈ ਗਈ ਅੱਠ ਦਿਨ ਕਰਮਾਂ ਵਾਲੀ ਫਿਰ ਤੇ ਬੰਨ ਲੂ ਪੰਡਾਂ ਹੀ ਥੱਲਿਓਂ, ਤੇ ਬਾਕੀ ਪੰਡਾਂ ਬੰਨੂਗੀ ਵੀਰ ਜੀ।
ਅੱਠ ਕੁ ਦਿਨ ਆਹ ਤੇ ਪਾ ਪੰਡਾ ਹੀ ਲਊਗੀ ਥੱਲੇ।
ਪਹਿਲਾਂ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਉਹਨਾਂ ਬੰਦਿਆਂ ਨੇ, ਚੌਵੀ ਪੱਚੀ ਕਿਲੋ ਦੁੱਧ ਦੱਸਿਆ ਨਾ, ਚੌਵੀ ਪੱਚੀ ਕਿਲੋ, ਵੀਹ ਵੀਹ ਪਲੱਸ ਦੱਸਿਆ ਉਹਨਾਂ ਬੰਦਿਆਂ ਨੇ।
ਕਿੰਨਾ ਕੁ ਦੁੱਧ ਚਵਾਇਆ ਸੀ?
ਆਪਾਂ ਐਵੇਂ ਜਾਣ ਕੇ ਕਰੀਏ, ਵੀਹ ਪਲੱਸ ਦੁੱਧ ਦੱਸਿਆ ਉਹਨਾਂ ਨੇ, ਬਾਈ ਕੇ ਵੀਹ ਬਾਈ ਕਿਲੋ ਦੁੱਧ ਪਹਿਲਾਂ ਦਾ ਚੋਇਆ।
ਠੀਕ ਹੈ ਜੀ। ਆ ਵੀ ਵੀਹ ਲੀਟਰ ਵੀ ਚੰਗੀ ਵੱਛੀ ਆ ਵੀ ਜਿਹੜੀ ਜਰਸੀ ਬਰੀਡ ਦੇ ਵਿੱਚ।
ਹਾਂਜੀ, ਐਤਕੀ ਪੱਚੀ ਕਿਲੋ, ਹਾਂਜੀ ਐਤਕੀ ਪੱਚੀ ਕਿਲੋ ਚਵਾ ਜੂਗੀ।
ਠੀਕ ਆ ਜੀ।
ਹਾਂਜੀ,
ਲਓ ਵੀ ਹਾਈਟ ਕੱਦ ਵੀ ਜਿਹੜਾ ਕਿਸਾਨ ਵੀਰੋ ਪੰਜਾਬ ਵਾਲੀ ਜਰਸੀ ਮੰਨ ਕੇ ਤੁਸੀਂ ਖਰੀਦਿਆ ਜੇ, ਕੋਈ ਛੋਟੀ ਨਿੱਕੀ ਜਰਸੀ ਨਹੀਂ ਗੀ।
ਵੀਹ ਲੀਟਰ ਤੋਂ ਬਾਹਰ ਕਰਮ ਵਾਲੀ ਦੁੱਧ ਚਵਾਉਣ ਵਾਲੀ ਆ। ਬਾਕੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਆ। ਹਾਈਟ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਜਿਵੇਂ ਜਰਸੀ ਨਸਲ ਬਰੀਡ ਦੇ ਵਿੱਚ ਵੱਡੀ ਆ।
ਪੂਰੀ ਜੰਮੀ ਪਲੀ ਆ।
ਛੋਟੀ ਜਿਹੀ ਬੂਥੀ ਆ, ਬਿਲਕੁਲ ਛੋਟੀ ਫੇਸ ਕੁਆਲਿਟੀ, ਛੋਟਾ ਕੰਨ, ਡੂੰਘ ਉਸੇ ਤਰ੍ਹਾਂ ਹੀ ਆ ਦੋਨਾਂ ਅੱਖਾਂ ਦੇ ਵਿੱਚ ਆ।
ਇਹਨੂੰ ਫੇਸ ਕਰ।
ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ ਆਪਾਂ ਲਾਗੇ ਤੋਂ। ਸੋ ਬਿਊਟੀ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਬਿਊਟੀ ਵਿਲੱਖਣ ਹੀ ਆ ਵੈੜ ਦੀ। ਸੋ ਲੇਵੇ ਹਵਾਨੇ ਦੀ ਜੇਕਰ ਗੱਲ ਕਰੀਏ ਤੇ ਥੱਲੋਂ ਲੱਥੀ ਲੁੱਥੀ ਕਾਫੀ ਫਿਰਦੀ ਆ, ਬਾਕੀ ਪੰਜਾਂ ਸੱਤਾਂ ਅੱਠਾਂ ਦਿਨਾਂ 'ਚ ਚੰਗੀ ਤਿਆਰੀ ਕਰ ਜੂਗੀ। ਵੇਨਸ ਵੂਨਸ ਕਾਫੀ ਚੱਡੇ ਲੇਵੇ ਦੇ ਉੱਪਰ, ਮੁੱਠੀ ਥਣ, ਨਖੇੜ ਚੰਗਾ ਆਪਸੀ ਥਣਾਂ ਦਾ ਆ ਤੁਹਾਡੇ ਸਾਹਮਣੇ ਆ। ਬਾਕੀ ਹਵਾਨਾ ਜਿੰਨਾ ਟੋਟਲੀ ਸਾਰਾ ਸਫਾਈ ਵਾਲਾ ਲੇਵਾ ਲੱਗਾ ਕਰਮ ਵਾਲੀ ਨੂੰ, ਹੁੰਦੀ ਨਹੀਂਗੀ। ਸੋ ਪਲੀ ਸੰਭੀ ਤੁਸੀਂ ਸਾਹਮਣੇ ਵੇਖ ਹੀ ਰਹੇ ਜੇ ਕਿ ਪੂਰੀ ਵਜਨ ਲੋਡ ਦੇ ਵਿੱਚ।
ਬਾਕੀ ਤਿਆਰੀ ਚ ਵੈੜ, ਕਹਿ ਸਕਦੇ ਵੀ ਸੱਤ ਅੱਠ ਦਿਨ ਲੈ ਜੇ ਵਧੀਆ ਗੱਲ ਆ।
ਹਾਂ ਹਾਂ
ਬਾਕੀ ਪੰਜਾਂ ਛੇ ਦਿਨਾਂ ਵਿੱਚ ਸੂਈ ਪੈਣਾ ਵੈੜ ਨੇ।
ਬਿਲਕੁਲ ਜੀ ਬਿਲਕੁਲ। ਸੋ ਲੜਾ ਲੁੜਾ ਕਾਫੀ ਨੇ ਜੇ ਬੈਕ ਸਾਈਡ ਤੋਂ ਤੁਸੀਂ ਮਾਰੋ ਝਾਤ ਵੀ ਲੜਾ ਲੁੜਾ ਤੋਂ ਇੱਕ ਅੰਦਾਜ਼ਾ ਲੱਗ ਜੂਗਾ ਵੀ ਹਜੇ ਸਮਾਂ ਕੱਢਦੀ ਹੈ ਕਰਮ ਵਾਲੀ। ਸੋ ਕੱਦ ਕਾਠ ਵੱਡਾ, ਬਾਕੀ ਉੱਪਰੋਂ ਬਿਲਕੁਲ ਫਲੈਟ ਸਟੇਟ। ਸੋ ਕਰੈਕਟਰ ਤੁਸੀਂ ਵੇਖੋਗੇ ਤਾਂ ਬਹੁਤ ਪਿਆਰੇ ਲੱਗੇ ਆ ਕਰਮ ਵਾਲੀ ਨੂੰ, ਠੀਕ ਆ ਜੀ। ਬੋਦੀ, ਛੋਟਾ ਕੰਨ। ਸੋ ਲੇਵੇ ਹਵਾਨੇ ਦੀ ਗੱਲ ਕੀਤੀ ਆ, ਫੇਰ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਆ ਪਾੜੀ ਵਾਲਾ ਲੇਵਾ। ਠੀਕ ਹੈ, ਤੋਰ ਲਓ ਹਰਪ੍ਰੀਤ।
ਕਾਲ ਨਾ ਪੈ
ਲੈ ਵੀ ਕੋਈ ਕੋਈ ਸੰਭਲ ਕੇ, ਵੈਸੇ ਹੈ ਛਿੱਗੀ ਆ, ਕਨਫਰਮ ਜਿਹੜਾ ਕਿਸਾਨ ਵੀਰ ਹੋ ਹੀ ਗਿਆ, ਠੀਕ ਆ ਜੀ।
ਛਿੱਗੀ। ਹਾਂਜੀ ਹਾਂਜੀ।
ਸਾਈਡਾਂ ਕੰਨੀਆਂ ਖੜੀਆਂ ਨੇ।
ਬਾਕੀ ਆਣ ਕੇ ਕੋਈ ਭਰਾ ਕਰੇ, ਇਹ ਚੀਜ਼ ਤੇ ਹੈਗੀ ਹੈਗੀ ਆ ਵੀ ਇਹ ਭਲਕੇ ਕਿਤੇ ਹੋ ਜਾਣੇ ਆ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਬਹੁਤ ਪਿਆਰੀ ਵੈੜ ਆ, ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਦੋਸਤੋ ਤਿਆਰੀ ਤੇ ਆ ਕਰਮ ਵਾਲੀ, ਠੀਕ ਆ। ਸੂਪੂਗੀ, ਬਾਕੀ ਆਪਦੀ ਨਿਗਰਾਨੀ 'ਚ ਜਾ ਕੇ ਮੇਰਾ ਭਰਾ ਸਵਾ ਲਿਓ ਜੇ, ਚੰਗੀ ਵੱਛੀ ਆ। ਤੇ ਲੱਖੇ ਵੀਰ ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਇਹਦਾ ਮੁੱਲ ਤੇ ਵੀਰ ਜੀ ਨੱਬੇ ਹਜ਼ਾਰ ਆ, ਪਰ ਆਪਾਂ ਨੱਬੇ ਦੀ ਨਹੀਂ ਦੇਣੀ, ਆਪਾਂ ਅਠਾਹ ਨੂੰ ਆ ਕੇ ਦੇਣੀ, ਆਪਾਂ ਅੱਸੀ ਦੀ ਨਹੀਂ ਦੇਣੀ।
ਆ ਹਾਂ ਹਾਂ ਜੀ,
ਅੱਸੀ ਚੋਂ ਦੋ ਹਜ਼ਾਰ ਛੱਡ ਦਾਂ, ਅਠੱਤਰ ਸਤੱਤਰ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਵੀਰ ਜੀ।
ਸਤੱਤਰ ਦੀ, ਠੀਕ ਹੈ ਵੀਰੇ।
ਹਾਂਜੀ।
ਹਾਂ ਬਿਲਕੁਲ ਬਿਲਕੁਲ।
ਖੁੱਲੀ ਰਹਿੰਦੀ ਜੀ ਤੇ ਚੰਗਾ ਹੀ ਸੀਮਨ ਲੱਗਾ ਇਹਨੂੰ ਗਾੜੀ।
ਵੀ ਵੈਸੇ ਵੇਖਣ ਤੇ ਪਤਾ ਲੱਗੀ ਜਾਂਦਾ ਵੀ ਹੈ ਚੰਗੇ ਸੀਮਨ ਦੀ। ਚੱਲ ਆਪਾਂ ਨੂੰ ਸੀਮਨ ਦਾ ਨਾਂ ਨਹੀਂ ਪਤਾ ਹੁਣ ਹੈ ਕਿਹੜੇ ਦੀ ਆ।
ਨਹੀਂ ਆਪਾਂ ਪੁੱਛਿਆ ਨਹੀਂ ਗਾ, ਮੈਂ ਗਲਤ ਗੱਲ ਕਰ ਪੁੱਛ ਕੇ
ਵੀਰ ਜੀ, ਆਪਾਂ
ਹਾਂ
ਦੱਸਾਂਗੇ।
ਕਨਫਰਮ ਕਰਕੇ ਦੱਸ ਦਾਂਗੇ ਜਿਹੜਾ ਵੀ ਬੈੜ ਲਊਗਾ।
ਹਾਂ, ਨਹੀਂ ਉਹੀ ਗੱਲ ਨਾ ਵੀ ਅੱਗੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਨਾ, ਬਹੁਤ ਵਾਧੇ ਬੰਦੀ ਆ। ਇੱਕ ਸੈਕਿੰਡ ਨੰਬਰ ਤੇ ਲੱਖੇ ਵੀਰ ਆਪਣੇ ਕੋਲ ਆ ਆ ਗਈ ਇੱਕ ਕ੍ਰਾਸ ਬਰੀਡ ਦੇ ਵਿੱਚ।
ਇਹ ਵੀ ਕ੍ਰਾਸ ਵੀਰ ਜੀ ਦੂਜਣ ਵਹਿੜਿਆ ਵੀ।
ਲਓ ਜੀ, ਠੀਕ ਆ ਜੀ। ਕੋਈ ਵੀਰ girlando ਦਾ ਕ੍ਰਾਸ ਮੰਨ ਲੇ, ਕ੍ਰਾਸ ਬਰੀਡ ਦੇ ਵਿੱਚ ਵਹਿੜ ਆ ਗਈ ਹੈ।
ਹਾਂਜੀ, girlando। ਹਾਂਜੀ,
ਤੇ ਪਲੀ ਪਲੀਤੀ ਵੇਖੋ ਪੂਰੀ ਗੋਲ ਸਰਾਣੇ ਵਰਗੀ ਆ ਕਰਮਾਂ ਵਾਲੀ, ਠੀਕ ਆ ਜੀ।
ਠੰਡੀ ਵੀਰ ਜੀ ਬੜੀ ਫੁੱਲ ਆ।
ਗੋਲਾ ਗਾਲਾ ਬਹੁਤ ਆ। ਸੋ ਸੀਲੀਆਂ ਤੁਹਾਨੂੰ ਇਧਰੋਂ ਚੈੱਕ ਕਰਾ ਦਿੰਦੇ ਆ, ਬਾਅਦ ਵਿੱਚ ਕੋਈ ਸੱਜਣ ਵੀਰ ਇਹ ਨਾ ਆਖੇ ਵੀ ਖਰੇ ਗਰਮ ਨਾ ਹੋਵੇ। ਆਹ ਵੇਖੋ, ਤਾਂ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਰੋਕ ਰੋਕ ਦਾ ਥਣ ਆ, ਠੀਕ ਆ ਜੀ। ਇਹ ਵੀ ਕਾਫੀ ਲੱਥੀ ਖੜੀ ਆ, ਹਜੇ ਸਮਾਂ ਇਹ ਵੀ ਲੈਂਦੀ ਆ।
ਇਹ ਵੀ ਛੇ ਸੱਤ ਦਿਨ ਇਹ ਵੀ ਲੈ ਜਾਓ ਅਸੀਂ।
ਦਸ ਲੈ ਜੇ ਚਲੋ ਵਧੀਆ, ਛੇ ਸੱਤ ਦਿਨ ਆਰਾਮ ਨਾਲ ਲੈ ਜੂਗੀ ਨਾ ਜੀ।
ਅੱਠ ਸੱਤ ਦਿਨ ਦਾ ਆਈਡੀਆ ਦਾ ਘੱਟੋ ਘੱਟ ਕੋਈ ਮੰਨ ਕੇ ਸੌਦਾ ਕਰੇ।
ਹਾਂਜੀ, ਇਹ ਇਹਨਾਂ ਹਾਂਜੀ ਅੱਠਾਂ ਦਾ ਕੋਈ ਮੰਨ ਲੈ ਭੈਣ ਭਰਾ।
ਲੱਖੇ ਵੀਰ, ਇਹਦਾ ਸੂਆ ਫਿਰ ਕਿੰਨਾ ਹੋਊਗਾ?
ਇਹਦਾ ਦੂਜਾ ਵੀਰ ਸੂਆ ਵਾ।
ਦੂਜਾ ਸੂਆ,
ਇਹਦਾ ਵੀਰ ਜੀ ਦੁੱਧ ਸਤਾਈ ਅਠਾਈ ਕਿਲੋ ਦੱਸਿਆ ਉਹਨਾਂ ਬੰਦਿਆਂ ਚ ਹੋਇਆ ਵਾ, ਉਹਨਾਂ ਦੱਸੇ ਮੁਤਾਬਕ।
ਠੀਕ ਆ।
ਭਾਵੇਂ ਉਹ ਬੰਦਾ ਆਪਣੀ ਵੀਡੀਓ ਵੇਖਦਾ ਹੋਵੇ, ਬੇਸ਼ੱਕ ਦੱਸ ਵੀ ਸਕਦਾ ਆਪਾਂ ਨੂੰ, ਇਹੋ ਜਿਹੀ ਗੱਲ ਕੋਈ ਨਹੀਂ।
ਅੱਛਾ, ਜੋ ਪਿੱਛੋਂ ਡਿਟੇਲ ਮਿਲੀ ਆਪਾਂ ਉਸ ਬਿਹਾਫ ਤੇ ਆ।
ਉਹ ਜੋ ਪਿੱਛੋਂ ਦੀ ਆਪਾਂ ਇੱਕ ਪੈਸੇ ਦਾ ਵੀ ਆਪਦੇ ਕੋਲ ਵਾਧਾ ਘਾਟਾ ਨਹੀਂ ਕਰਨਾ।
ਬਿਲਕੁਲ ਬਿਲਕੁਲ
ਸਤਾਈ ਅਠਾਈ ਕਿਲੋ ਦੱਸਿਆ ਵੀ ਤੂੰ ਚੋਇਆ ਸੀ ਨਹੀਂ। ਹਾਂਜੀ, ਤੇ ਬਾਕੀ ਆਪਾਂ ਜਿਹੜੀ ਮੈਂ ਇਹਨੂੰ ਪੱਚੀ ਕਿਲੋ ਤੱਕ ਲੈਂਦਾ ਵੀ ਚੌਵੀ ਪੱਚੀ ਕਿਲੋ ਤੇ ਕਿਤੇ ਗਿਆ ਨਹੀਂ ਨਾ।
ਬਿਲਕੁਲ ਬਿਲਕੁਲ। ਹਾਂ ਵੀ ਬਾਕੀ ਉਹ ਵੀ ਇੰਨੀ ਗਰਮੀ ਦੇ ਵਿੱਚੋਂ ਚਲੋ ਆਪਾਂ ਗੱਲ ਕਰਦੇ ਆ ਵੀ ਵੀਹ ਤੋਂ ਤਾਂ ਕਰਮਾਂ ਵਾਲੀ ਚਲੋ ਟੁੱਟਣਾ ਨਹੀਂ ਚਾਹੀਦਾ ਹੈਗਾ।
ਹਾਂਜੀ ਹਾਂਜੀ, ਵੀਹ ਪਲੱਸ ਵਾਲੀ ਹੈ ਵੀਰ ਜੀ ਇਹ। ਬਾਕੀ ਇਹ ਗਰਮੀ ਮਨਾਉਣ ਵਾਲੀਆਂ ਤੁਹਾਡੇ ਸਾਹਮਣੇ ਵੇਖ ਲਓ ਕਿੰਨੇ ਕਿਤੇ ਕੋਈ ਗੱਲ ਗਰਮੀ ਕਿੰਨੀ ਆ ਤੇ ਕਿਤੇ ਹਿੱਲਣ ਡੀਆਂ ਭੋਰਾ ਵੀ ਗਾਵਾਂ ਮਰੀਆਂ ਖੋਦੀਆਂ।
ਬਿਲਕੁਲ ਬਿਲਕੁਲ। ਲਓ ਵੀ ਬਾਕੀ ਆਪਣੀ ਤੁਸੀਂ ਤਾਕਤ ਲਾ ਲਿਓ, ਠੀਕ ਆ ਜੀ। ਕਈ ਵਾਰ ਕੋਈ ਵੀਰ ਸੇਲ ਮਤਲਬ ਕਿ ਵੇਚਣ ਦਾ ਮਾਰਾ ਵੀ ਕਹਿ ਸਕਦਾ ਪੱਚੀ ਲੀਟਰ ਤੋਂ ਬਾਹਰ ਚਵਾਉਂਦੀ ਰਹੀ ਆ।
ਹਾਂਜੀ ਹਾਂਜੀ,
ਇੱਕ ਆਈਡੀਆ ਹੋ ਜਾਊਗਾ ਤੁਹਾਨੂੰ ਵੀ ਜਿੱਡੀ ਕਿ ਜੰਮੀ ਪਲੀ ਹੈ ਕਰਮਾਂ ਵਾਲੀ ਜਾਂ ਜਿੱਡਾ ਕਾ ਲੇਵਾ ਇਹਨੇ ਤਿਆਰ ਕਰਨਾ, ਠੀਕ ਆ ਜੀ। ਦਿਨ ਹਜੇ ਅੱਠ ਸੱਤ ਅੱਠ ਸੱਤ ਦਾ ਕੋਈ ਨਾਂ ਨਹੀਂ ਨਹੀਂ ਹੈਗਾ, ਠੀਕ ਆ। ਬਾਕੀ ਲੜਾ ਲੂੜਾ ਤੁਹਾਨੂੰ ਦਿਖਾਵਾਂਗੇ ਪਿੱਛੋਂ, ਢਿੱਲ ਬਹੁਤ ਜ਼ਿਆਦੀ ਆ। ਇੱਥੋਂ ਇੱਕ ਆਈਡੀਆ ਹੀ ਹੋ ਜਾਊਗਾ ਤੁਹਾਨੂੰ ਵੀ ਹਜੇ ਬਣੂ ਥਣੂਗੀ ਪੂਰਾ ਟਾਇਟ ਕਸਮਾ ਚੱਡਾ ਲੇਵਾ ਕਰਕੇ ਫਿਰ ਸੂਗੀ। ਸੋ ਚੌੜਾ ਪਿੱਠ ਪੁੜਾ ਤੇ ਕੱਦ ਤੁਸੀਂ ਵੇਖ ਸਕਦੇ ਜੇ ਇਸ ਨਸਲ ਬਰੀਡ ਦੇ ਵਿੱਚ ਵੱਡਾ ਹੀ ਆ, ਠੀਕ ਆ ਜੀ। ਵੱਡੀ ਹਾਈਟ ਕੱਦ ਦੇ ਵਿੱਚ ਆ। ਆ ਲਓ ਜੀ। ਸੋ ਆਮਾ ਭਾਵਾਂ ਤੇ ਆਈ ਦੋਸਤੋ ਥੋੜੀ ਜਿਹੀ ਇਹਦੀ ਦੱਖ ਜਿਹੜੀ ਬਿਲਕੁਲ ਚੇਂਜ ਹੋ ਜਾਣੀ ਆ। ਹਜੇ ਥੋੜਾ ਜਿਹਾ ਕਿਤੇ ਕਿਤੇ ਨਾ ਭਰਾਵਾਂ ਨੂੰ ਲੱਗੂਗਾ ਵੀ ਹਜੇ ਦਿਨਾਂ ਦੇ ਅਕੋਰਡਿੰਗ ਥੱਲਿਓਂ ਥੋੜਾ ਜਿਹਾ ਲੱਥੀ ਦੀ ਗੱਲ ਕਰ ਲਈਏ, ਕੋਈ ਪੱਚੀ ਤੀਹ ਤੀਹ ਪੈਂਤੀ ਪਰ ਪੈਸੇ ਹਜੇ ਲੱਥੀ ਲੱਥੀ ਆ, ਹਜੇ ਕਾਫੀ ਬਣੂ ਥਣੂਗੀ। ਸੋ ਤਿਆਰੀ ਮੁਕੰਮਲ ਕਰਕੇ ਫਿਰ ਸੂਗੀ ਕਰਮਾਂ ਵਾਲੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਥੱਲੇ ਬਣ ਜੂ।
ਬੜੀ ਢਿੱਲ ਆ, ਬਹੁਤ ਜ਼ਿਆਦਾ ਢਿੱਲ ਆ ਵੈੜ ਚ,
ਹਾਂ,
ਰੋਕ ਲੈ।
ਸੋ ਲੰਬਾਈ ਲੰਬੂਈ ਵੀ ਚੰਗੀ ਆ ਬੈਠ ਦੀ, ਠੀਕ ਆ ਜੀ। ਹਾਈਟ ਕੱਦ ਵੱਡਾ ਤੁਹਾਨੂੰ ਦੱਸਿਆ, ਲੰਬਾਈ ਵੀ ਚੰਗੀ ਆ। ਤੇ ਬਾਕੀ ਰਹੀ ਗੱਲ ਤਿੱਪਣ ਦੀ, ਲੱਕੇ ਪਾ ਤਿੱਪਣ ਆਪ ਆਪਣੀ ਬਰਾਬਰ ਹੋ ਗਿਆ, ਤਸੱਲੀ ਕੀਤੀ।
ਮੈਂ ਨਾ ਵੀਰ ਪੋਲੀ ਵੀ ਇੱਕ ਨੰਬਰ ਨਹੀਂ ਕੋਈ, ਵਰਾਉਣ ਚ ਵੀ ਬਹੁਤ ਜ਼ਿਆਦਾ ਪਾਸ ਆ ਵੈੜ।
ਠੀਕ ਹੈ ਜੀ।
ਹਾਂਜੀ, ਵਰਾ ਕੇ ਫੁੱਲ ਲੱਗੇ ਦੋ ਢਾਈ ਕਿਲੋ ਵਰਾ ਕੇ ਲਈ ਆਪਾਂ।
ਹਾਂ ਹਾਂ, ਲਓ ਵੀ ਠੀਕ ਆ ਜੀ। ਸੋ ਵੈੜ ਚੰਗੀ ਆ, ਗੋਲਾ ਗਾਲਾ ਬਹੁਤ ਆ, ਮਾਲ ਪੂਰਾ ਜਿਹੜਾ ਦੋਸਤੋ ਇਹ ਪਲਿਆ ਪਲੀਤਾ ਮਾਲ ਆ, ਲਹੂ ਪੱਤਾ ਲਾ।
ਹਾਂਜੀ,
ਬਾਕੀ ਦੁੱਧ ਇਹੋ ਜਿਹੇ ਐਨੀਮਲ ਨੇ ਚਵਾਉਣਾ ਹੀ ਹੁੰਦਾ ਹੈ, ਠੀਕ ਆ। ਸੋ ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਆ, ਜਿੰਨੀ ਕੁ ਤਿਆਰੀ ਕਰ ਜੂਗੀ ਕਰਮਾਂ ਵਾਲੀ ਉਨੀ ਚੰਗੀ ਹੈ ਤੇ ਲਈ ਥੱਲਿਓਂ ਬਣ ਤਣ ਕੇ ਉਨੀ ਕੁ ਤਿਆਰ ਹੋ ਜੂਗੀ। ਸੋ ਬਾਕੀ ਧੀਰੇ ਠੰਡੇ ਐਨੀਮਲ ਪਸ਼ੂਆਂ ਦੇ ਵਿੱਚੋਂ ਇਹ ਵੈੜ ਆ।
ਚੰਗੀ ਠੰਡੀ ਠੰਡੀ ਫੁੱਲ ਇਹਦਾ ਵੇਖੋ ਢਿੱਲ ਲੜ ਵੇਖੋ ਕਿੰਨਾ ਜੀ, ਬਹੁਤ ਜ਼ਿਆਦਾ ਲੜਿਆ ਢਿੱਲ।
ਹਾਂ
ਇਹਦੇ ਵਿੱਚ ਡਿਮਾਂਡ ਤੇ ਤਾਂ ਪਝੱਤਰ ਹਜ਼ਾਰ ਆ ਤੇ ਆਪਾਂ ਸੱਤਰ ਤੋਂ ਥੱਲੇ ਦੇ ਦੇਣੀ ਆ।
ਹਾਂਜੀ, ਸੱਤਰ ਤੋਂ ਵੀ ਥੱਲੇ ਕਿੰਨੀ ਕੁ ਹੋ ਜੂ?
ਆਹ ਹਾਂ ਨਾ ਹੀ ਵੀਰ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਹਠ ਦੀ।
ਹਾਂਜੀ, ਬਾਕੀ
ਠੀਕ ਹੈ ਵੀਰੇ। ਲਓ ਵੀ ਹਾਂ ਨਾ ਪੈਂਹਠ ਦੀ ਆ, ਫਿਰ ਵੀ ਚਲੋ ਕੋਈ ਆ ਜਾਂਦਾ ਤਾਂ ਮੌਕੇ ਤੇ ਮਾਨਤਾਨ ਹੁੰਦਾ ਰਹਿੰਦਾ।
ਆਉਂਦਾ ਤੇ ਮਾਨਤਾਨ ਤੇ ਭੈਣ ਭਰਾ ਨੂੰ ਪਤਾ ਹੀ ਹੈ ਗੱਲ, ਬੰਦੇ ਵੀ ਅਗਲਾ ਕਰਾਉਂਦਾ। ਬਾਕੀ ਆਪਾਂ ਬਹੁਤਾ ਜ਼ਿਆਦਾ ਨਹੀਂ ਵੀਰ ਆਪਣੇ ਕੋਲ ਮਾਰਜਨ ਦਿੰਦਾ, ਇੰਨਾ ਕੁ ਆਪਾਂ ਥੋੜਾ ਬਹੁਤਾ ਕਰਾਂਗੇ।
ਹਾਂ
ਭੈਣ ਭਰਾ ਦੂਰੋਂ ਵੀ ਆ ਜਾਂਦੇ, ਨੇੜਿਓਂ, ਮਾਨਤਾਨ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ, ਮੁੜਨ ਨਹੀਂ ਆਪਾਂ ਦਿੰਦੇ।
ਹੂੰ
ਤੁਹਾਨੂੰ ਪਤਾ ਅੱਗੇ ਭੈਣ ਭਰਾ ਆਏ ਆ, ਮਾਲ ਜਿੰਨਾ ਖੜਿਆ ਉਹ ਆਪਾਂ ਨੂੰ ਜਾਣਦੇ ਹੀ ਸਾਰੇ ਭੈਣ ਭਰਾ, ਤੇ ਆਪਾਂ ਕਦੀ ਅੜੀ ਕਰਕੇ ਨਹੀਂ ਵੀ ਉੱਥੇ ਕਰ ਲਾਂਗੇ ਜੋ ਕਰ ਲਾਂਗੇ, ਆਪਾਂ ਦੇ ਦਾਂਗੇ ਮਾਲ ਜਿਹੜਾ ਭੈਣ ਭਰਾ ਆਊਗਾ।
ਹੂੰ ਬਿਲਕੁਲ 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 ਠੀਕ ਆ।
ਹਾਂਜੀ,
ਲਓ ਵੀ ਮਾਲ ਜਿਹੜਾ ਦੋਸਤੋ ਜਿੱਥੇ ਕ ਮੁਨਾਫਾ ਮਿਲਦਾ, ਠੀਕ ਆ ਜੀ, ਖਰਚੀ ਗਈ ਰਕਮ ਤੋਂ ਉੱਥੇ ਕੋ ਵਪਾਰੀ ਭਰਾਵਾਂ ਨੇ ਪਸ਼ੂ ਛੱਡ ਹੀ ਦੇਣਾ ਹੁੰਦਾ। ਸੋ ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਵਹਿੜ ਮਿਲ ਜੂਗੀ, ਪਸੰਦ ਆਊਗੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਮਨ ਖੁਸ਼ ਹੋਊਗਾ ਮੇਰਾ ਭਰਾ ਜਿਹੜਾ ਵੀ ਮਗਰ ਆਣ ਕੇ ਖੜੂਗਾ। ਉਸ ਤੋਂ ਬਾਅਦ ਇੱਕ ਤੁਹਾਨੂੰ ਮੱਝ ਦਿਖਾ ਦਿੰਦੇ ਆ ਭੋਟੀ, ਤੇ ਇਹਦਾ ਵੀਰ ਲੱਖੇ ਕੀ ਹਿਸਾਬ ਕਿਤਾਬ ਆ ਮੈਂ ਇਹਦਾ?
ਇਹਦਾ ਵੀਰ ਜੀ ਦੋ ਸੂਏ ਸੂਈ, ਤੀਜੇ ਸੂਏ ਤੇ ਗਾੜੀ ਇਹ ਗੱਭਣਿਆ
ਗਾਂ ਤੀਜੇ ਸੂਵੇ ਲਈ ਗੱਭਣ ਆ, ਕਿੰਨੇ ਮਹੀਨਿਆਂ ਦੀ?
ਤੀਜੇ ਸੂਏ। ਇਹ ਵੀਰ ਜੀ ਚੌਥਾ ਮਹੀਨਾ ਮੈਨੂੰ ਚਾਰ ਚਾਰ ਚੈੱਕ ਪਾਸ।
ਚਾਰ ਮਹੀਨੇ ਦੀ ਚੈੱਕ ਪਾਸ
ਜਿਹੜਾ ਕੋਈ ਭਰਾ ਆਉਂਦਾ ਵਾ ਆਪਣੇ ਕੋਲ, ਆਪਾਂ ਇੱਥੇ ਤਸੱਲੀ ਕਰਾ ਕੇ ਚੈੱਕ ਕਰਾ ਕੇ ਬੇਸ਼ੱਕ ਆਪਦਾ ਡਾਕਟਰ ਨਾਲ ਲੈ ਆਵੇ।
ਆ।
ਜੇ ਕੋਈ ਆਖੋਗੇ ਤਾਂ ਜੇ ਜਿਸ ਤਰ੍ਹਾਂ ਮਰਜ਼ੀ, ਕਿਉਂਕਿ ਡਾਕਟਰ ਨਹੀਂ ਵੀਰ ਕੋਈ ਭਾਵੇਂ ਆਪਣਾ ਭਾਵੇਂ ਕਿਸੇ ਡਾਕਟਰ ਨਹੀਂ ਝੂਠ ਮਾਰ ਸਕਦੇ, ਦਾ ਫਰਕ ਪੈਂਦਾ।
ਨਹੀਂ ਅੱਗਾ ਪਿੱਛਾ ਹੋਈ ਜਾਂਦਾ ਬਿਲਕੁਲ।
ਬਾਕੀ ਹੈਗੀ ਚੈੱਕ ਪਾਸ ਆ, ਚਵਾਂ ਮਹੀਨਿਆਂ ਦੀ, ਸੱਤ ਕਿਲੋ ਦੁੱਧ ਦੇ ਥੱਲੇ ਮੱਝ ਦੇ, ਆਪਾਂ ਛੇ ਕਿਲੋ ਦੀ ਆਨਲਾਈਨ ਕੱਟਾ ਮਗਰਿਆ ਬੱਚੇ ਤੇ ਮਿਲਦੀ ਆ, ਭਾਵੇਂ ਇਹਨੂੰ ਤਿੰਨ ਡੰਗ ਕੋਈ ਚੋਈ ਜਾਵੇ, ਮਿੱਟੀ ਸਾਬੋਂ ਜਾਂਦੀ ਆ।
ਹਾਂ ਹਾਂ ਸੱਤ ਕਿਲੋ ਉਹ ਬੱਚਾ ਮਿਲਦੀ ਬੱਚੇ ਤੇ। ਠੀਕ ਆ ਠੀਕ ਆ। ਲਓ ਵੀ ਇੱਧਰ ਮੱਝ ਵਾਲੇ ਪਾਸੇ ਆਪਾਂ ਤੁਹਾਨੂੰ ਲੈ ਚੱਲਦੇ ਆ, ਠੀਕ ਆ ਜੀ।
ਇਹ ਹਾਂਜੀ
ਸੋ ਗੱਭਣ ਆ ਮੱਝ ਚੌਂ ਮਹੀਨਿਆਂ ਦੀ ਹੈ, ਤੇ ਬਾਕੀ ਵੇਖ ਸਕਦੇ ਹੋ ਤੁਸੀਂ, ਹੈ ਬਿਲਕੁਲ ਇੱਕ ਲਿਫਾਫਾ ਕਹਿ ਲਓ ਚਾਹੇ ਇੱਕ ਕਾਗਜ਼ ਕਹਿ ਲਓ, ਬਿਲਕੁਲ ਪਤਲੇ ਪਿੰਡੇ ਦੀ ਆ, ਭੋਡੀ ਆ ਸਿੰਗੋਂ, ਠੀਕ ਆ ਜੀ, ਸਿਰੋਂ।
ਚੌਂ ਮਹੀਨੇ ਦੀ
ਤੇ ਮਗਰ ਕਟਾ ਮੇਲ ਕਾਫ ਆ, ਸੱਤ ਕਿਲੋ ਦੁੱਧ ਤੇ ਛੇ ਕਿਲੋ ਦੁੱਧ ਜਿਹੜਾ ਵੀਰਾਂ ਦਾ ਵੀ ਆਪਾਂ ਚਵਾ ਲਾਂਗੇ ਆਪਣੇ ਘਰੇ, ਦੋਨੋਂ ਟਾਈਮ ਮਿਲਦੀ ਆ, ਠੀਕ ਆ ਜੀ, ਦੋਨੋਂ ਡੰਗ।
ਦੁੱਧ ਸਾਢੇ ਛੇ ਹੀ ਆ ਪੱਕਾ ਲੀਟਰ ਵਾਲਾ, ਸੱਤ ਲੀਟਰ ਦੇ ਲਾਗੇ ਬੰਨੇ ਆ, ਪਰ ਆਪਾਂ ਛੇ ਲੀਟਰ ਜੇ ਕੋਈ ਬੰਦਾ ਹੋਵੇ ਆਨਲਾਈਨ ਗਾਰੰਟੀ ਤੇ ਭੇਜ ਦਾਂਗੇ।
ਹਾਂ ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਸੋ ਆਹ ਦੇਖੋ ਜੀ, ਠੀਕ ਆ। ਸੋ ਕਈ ਵਾਰ ਨਾਰਮਲ ਦਰਮਿਆਨੀ ਸੇਵਾ ਵਾਲੇ ਘਰੋਂ ਪਸ਼ੂ ਨਿਕਲਦੇ ਆ, ਬਾਕੀ ਮੱਝ ਤੁਸੀਂ ਵੇਖੋਗੇ।
ਨੋਰਮਲ ਨੋਰਮਲ ਰਾਤੇ ਸਵੇਰੇ ਸਵਸਤੇ ਗਰਾਈਆਂ ਮਾਲ ਆਇਆ ਸਾਰਾ ਜੀ।
ਠੀਕ ਆ।
ਹਾਂਜੀ ਰਾਤੀ
ਕਈ ਵਾਰ ਦੋਸਤੋ ਪਸ਼ੂ ਮਹਿੰਗਾ ਵੀ ਲੈ ਲੈਣਾ ਹੁੰਦਾ, ਠੀਕ ਆ ਜੀ, ਲੱਖਾਂ ਰੁਪਈਏ ਵੀ ਲਾ ਲੈਣੇ ਹੁੰਦੇ ਆ, ਕਈ ਵਾਰ ਬਾਈ ਕੋਈ ਸਾਈਡ ਸੂਟ ਪਸ਼ੂ ਰੱਖਦੇ ਹੁੰਦੇ ਆ, ਪਰ ਆ ਤੁਸੀਂ ਵੇਖੋ ਕਰਮਾਂ ਵਾਲੇ, ਠੀਕ ਆ ਜੀ, ਇੱਕ ਸਾਰ ਪੱਧਰ ਬਿਲਕੁਲ ਬੈਕ ਸਾਈਡ ਤੋਂ। ਹਾਂ ਬਿਲਕੁਲ ਬਿਲਕੁਲ। ਹਜੇ ਚੌਂ ਚਲੋ ਸਾਢੇ ਚੌਂ ਚੌਂ ਮਹੀਨੇ ਦੀ ਗੱਭਣ ਆ, ਤੋਕੜ ਗੱਭਣ ਆ, ਫੇਰ ਵੀ ਚੱਡਾ ਲੇਵਾ ਕਰਮਾਂ ਵਾਲੀ ਵੇਖੋ ਹਰਿਆ, ਐਂ ਲੱਗਦਾ ਵੀ ਜਿਵੇਂ ਕੋਈ ਅੱਜ ਭਲਕ ਦੀ ਸੂਈ ਹੁੰਦੀ ਆ।
ਸੱਜਰ ਆ ਭੋਰਾ ਜਿੰਨਾ ਵੀਰ ਪੰਜਾਂ ਮਿੰਟਾਂ ਦਾ ਟਾਈਮ ਨਹੀਂ ਮੱਝ ਨੂੰ, ਤੁਹਾਨੂੰ ਪਤਾ ਵੀ ਆਪਾਂ ਤੁਹਾਡੇ ਨਾਲ ਫੋਨ ਤੇ ਗੱਲ ਕਰਕੇ ਫਿਰ ਵੀਡੀਓ ਵੀ ਆਪਾਂ ਬਣਾਉਣੀ ਤੇ ਤਾਂ ਆਪਣੀ ਗੱਲ ਬਾਅਦ ਚ ਹੋਈ ਆ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਅੱਠ ਵਜੇ ਦੀ ਸਵੇਰ ਦੀ ਚਵਾਈ ਕਰਮ ਵਾਲੀ ਦੀ
ਤਾਂ ਵੀ ਸਾਫ ਸੁਥਰੀ ਆ, ਕੋਈ ਭੋਰ ਕੋਈ ਛੱਟੇ ਵਾਲੀ ਗੱਲਬਾਤ ਨਹੀਂ ਗੀ। ਸੋ ਸਾਢੇ ਕੁ ਛੇ ਕਿਲੋ ਦੁੱਧ, ਛੇ ਕਿਲੋ ਦੇ ਸੌਦਾ ਮੰਨ ਕੇ ਕਰ ਲਿਓ, ਠੀਕ ਆ। ਤੇ ਅੱਗੇ ਕਰਮਾਂ ਵਾਲੀ ਫੇਰ ਨਵੇਂ ਦੁੱਧ ਰਲੀ ਆ, ਚੈੱਕ ਪਾਸ ਆ, ਅੱਧੇ ਤਕਰੀਬਨ ਅੱਧ ਪਚੱਧ ਜਿਹੜਾ ਸਮਾਂ ਖਿੱਚ ਕੇ ਲੈ ਗਈ ਆ।
ਅੱਧ ਪਚੱਧ ਹੋਇਆ। ਹਾਂਜੀ
ਆਹ ਦੇਖੋ ਜੀ, ਠੀਕ ਆ ਜੀ। ਸੋ ਇਹਦਾ ਵੀਰ ਲਖਵਿੰਦਰ ਕੀ ਮੁੱਲ ਕਰਾਂਗੇ ਆਪਾਂ?
ਇਹਦਾ ਮੁੱਲ ਵੀਰ ਜੀ ਸੱਤਰ ਕਰ ਦਈਏ,
ਸੱਤਰ ਕਰ ਦਿਓ, ਬਾਕੀ ਜਾਇਜ਼ ਦੇ ਦਈਏ ਕਰਕੇ
ਦੋ ਤਿੰਨ ਹੀ ਛੱਡ ਦਈਏ, ਸਤਾਹਠ ਹਜ਼ਾਰ ਦੀ ਮੱਝ ਦੇ ਦਾਂਗੇ ਆਪਾਂ ਲਾਸਟ ਟਾਈਮ।
ਸਤਾਹਠ ਦੀ। ਠੀਕ ਆ, ਸਤਾਹਠ ਹਜ਼ਾਰ ਦੀ।
ਹਾਂਜੀ ਸਤਾਹਠ ਹਜ਼ਾਰ ਦੀ। ਹਾਂਜੀ ਬਾਕੀ ਉਹਦੇ ਚੋਂ ਮਾਨਤਾਨ ਭੈਣ ਭਰਾ ਦਾ ਕਰਾਂਗੇ, ਭੈਣ ਭਰਾ ਨੂੰ ਪਤਾ ਸਾਰਿਆਂ ਨੂੰ ਵੀ ਇੱਕ ਹੁੰਦਾ ਹੀ ਆ ਗੱਲਬਾਤ, ਮੂੰਹੋਂ ਮੰਗਿਆ ਤੇ ਮਿਲਦੇ ਹੀ ਨਹੀਂਗੇ।
ਲਓ ਵੀ ਠੀਕ ਆ,
ਹਾਂਜੀ ਬਾਕੀ ਥੋੜਾ ਜਿਹਾ ਹੁੰਦਾ ਫਰਕ ਹੈ ਜੀ ਵੀਰ ਜੀ।
ਬਿਲਕੁਲ ਬਿਲਕੁਲ। ਉਹ ਚਲੋ ਅਗਲੇ ਨੂੰ ਹੁੰਦਾ ਵੀ ਚਲੋ ਟਰਾਂਸਪੋਰਟ ਦਾ ਕੋਈ ਚਲੋ ਖਰਚਾ ਵਰਚਾ ਕੋਈ ਹੈ ਨਾ, ਕਿਸੇ ਦਾ ਦੋ ਹਜ਼ਾਰ, ਕਿਸੇ ਦਾ ਹਜ਼ਾਰ ਆ ਜਾਣਾ, ਕਿਸੇ ਦਾ ਚਾਰ ਆ ਜਾਣਾ, ਚਲੋ ਵਿੱਚੋਂ।
ਹਾਂਜੀ ਹਾਂਜੀ ਖਰਚਾ ਵਰਚਾ। ਹਾਂਜੀ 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 ਸਤਾਹਠ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ ਤੇ ਛੇ ਕਿਲੋ ਦੁੱਧ ਲੀਟਰਾਂ ਵਾਲਾ ਥੱਲੇ ਸੱਤ ਕਿਲੋ ਹੀ ਝੱਗ ਸਣੇ ਵਿਖਾਉਂਦੀ ਆ।
ਠੀਕ ਆ,
ਹਾਂਜੀ ਛੇ ਲੀਟਰ ਦੀ ਫੁੱਲ ਗਾਰੰਟੀ ਦੇ ਦਾਂਗੇ, ਅਗਲੇ ਦੇ ਘਰ ਜਾ ਕੇ ਸੱਤ ਹੀ ਨਿਕਲੂਗਾ।
ਹੂੰ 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 ਠੀਕ ਆ ਠੀਕ ਆ।
ਤੇ ਚਵਾਂ ਮਹੀਨੇ ਦੀ ਗੱਭਣ ਕੱਟਾ ਮਗਰ।
ਲਓ ਵੀ ਇਹ ਕਿਸਾਨ ਵੀਰੋ ਇਹਦੀ ਡਿਟੇਲ ਆ ਮੈਂ ਇਹਦੀ, ਉਮੀਦ ਕਰਦੇ ਆ ਚੰਗੀ ਲੱਗੀ ਹੋਊਗੀ, ਠੀਕ ਆ ਜੀ, ਕਿਉਂਕਿ ਤੋਕੜ ਗੱਬਣ ਬਹੁਤੇ ਭਰਾ ਆਪਣੇ ਲੱਭਦੇ ਫਿਰਦੇ ਆ ਵੀ ਤੋਕੜ ਗੱਬਣ ਮੈਂ ਸਾਨੂੰ ਮਿਲ ਜੇ।
ਹਾਂਜੀ
ਸੋ ਨਾਲੇ ਕਰਮਾਂ ਵਾਲੀ ਦੁੱਧ ਚਵਾਈ ਚੱਲੂਗੀ, ਚਾਹ ਪਾਣੀ ਦਾ ਡੰਗਾ ਚੰਗਾ ਸਰਦਾ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਬੇਫਿਕਰੀ ਆ, ਤਾਜੀ ਫਿਰ ਇਹਨੇ ਕਰਮਾਂ ਵਾਲੀ ਨੇ ਕੋਈ ਪੰਜਾਂ ਚੌਂ ਪੰਜਾਂ ਪੰਜਾਂ ਛੇ ਮਹੀਨਿਆਂ ਨੂੰ ਸੂ ਪੈਣਾ, ਠੀਕ ਆ। ਇਹ ਬੱਕਰੀ ਇਹ ਸੇਲ ਆ, ਵਿਕਾਊ ਆ, ਠੀਕ ਆ ਜੀ। ਇਹ ਹੈ ਗੱਭਣ ਆ, ਠੀਕ ਆ ਜੀ। ਬਾਕੀ ਨਿਕਲ ਆਉਂਦੀ ਆ ਜਾਂ ਸੂ ਪੈਂਦੀ ਉਹ ਕਿਸੇ ਭਰਾ ਦੀ ਚਲੋ ਕਿਸਮਤ ਆ।
ਬਸ ਬਸ
ਤੇ ਆਹ ਵੇਖੋ ਵੀਰਾਂ ਦਾ ਵੀ ਚਲੋ ਚੈੱਕ ਪਾਸ ਦੀ ਤਾਂ ਆਪਾਂ ਕੋਈ ਗਰੰਟੀ ਤਸੱਲੀ ਨਹੀਂ ਦੇਣੀਗੀ।
ਵੀਰ ਜੀ, ਆਪਾਂ ਨੂੰ ਦੱਸਿਆ ਬੰਦੇ ਕਿਸੇ ਨੇ ਵੀ ਮੈਂ ਡੇਢ ਕੁ ਮਹੀਨੇ ਦਾ ਮਤਲਬ ਲਵਾਈ ਆ।
ਓਕੇ,
ਹਾਂਜੀ, ਆਪਾਂ ਨੂੰ ਇਹਦੇ ਜਿਹੜੇ ਬੰਦਾ ਕੋਈ ਜਾਣਕਾਰ ਹੋਵੇ ਉਹਨੂੰ ਪਤਾ, ਆਪਾਂ ਨੂੰ ਇਸ ਚੀਜ਼ ਦੀ ਬਹੁਤੀ ਜਾਣਕਾਰੀ ਨਹੀਂ ਗੀ।
ਹਾਂ ਹਾਂ
ਉਹਨੇ ਆਹ ਲੈ ਜਾਓ, ਮੈਂ ਕਿਹਾ ਚੱਲ ਆਉਣ ਦੋ ਫਿਰ, ਕਿਹੜੀ ਗੱਲ ਆ।
ਹਾਂ, ਨਹੀਂ ਚੰਗੀ ਆ ਬੱਕਰੀ ਵੀ ਚੰਗੀ ਆ।
ਹਾਂਜੀ ਹਾਂਜੀ
ਸੋ ਬਾਕੀ ਦੋਸਤੋ ਇਹ ਬੱਕਰੀ ਆ, ਠੀਕ ਆ ਜੀ, ਗੱਭਣ ਅੱਗੇ ਹੈਗੀ ਆ, ਕੋਈ ਮਹੀਨੇ ਡੇਢ ਡੇਢ ਕੁ ਮਹੀਨੇ ਦਾ ਵੇਰਵਾ ਹੈਗਾ ਹੈ।
ਹਾਂ ਹਾਂਜੀ ਹਾਂਜੀ
ਬਾਕੀ ਪੇਟ ਵਾਲੀ ਸਾਈਡ ਤੋਂ ਬੱਕੀ ਬੁੱਕੀ ਤੋਂ ਨਾਰਮਲ ਚਲੋ ਆਈਡੀਆ ਲੱਗਦਾ ਪਿਆ।
ਆਪਾਂ ਨੂੰ ਲੱਗਦੀ ਆ। ਹਾਂਜੀ, ਕੋਈ ਬੰਦਾ ਜ਼ਿਆਦਾ ਏਰੀਆ ਵਾਲਾ ਹੋਵੇ ਆਣ ਕੇ ਵੀ ਆਪਦਾ ਚੈੱਕ ਵੀ ਕਰ ਸਕਦਾ, ਆਪਾਂ ਨੂੰ ਇਹਦਾ ਇਹਦਾ ਆਈਡੀਆ ਨਹੀਂਗਾ।
ਹਾਂਜੀ ਹਾਂ। ਤੇ ਬਾਕੀ ਜਿਹੜਾ ਭਰਾ ਆਪਣੇ ਇਹ ਮਹਿਕਮੇ ਵਾਲਾ, ਠੀਕ ਆ ਜੀ, ਇਹਦੀ ਕੋਈ ਬਿਲਕੁਲ ਖਰੀਦੋ ਫਰੋਖਤ ਕਰਦਾ।
ਹਾਂਜੀ ਹਾਂਜੀ ਕੋਈ ਨਾੜ ਨੂੜ ਨੱਪ ਕੇ ਵੇਖਣ ਵਾਲਾ ਬੰਦਾ ਤੇ ਵੇਖ ਲਿਆ, ਆਪਾਂ ਨੂੰ ਨਹੀਂ ਇੰਨਾ ਭੇਦ ਦਾ।
ਹਾਂ ਬਸ ਬਸ ਬਸ।
ਹਾਂਜੀ ਹਾਂਜੀ
ਸੋ ਇਹ ਵੇਰਵਾ ਜ਼ਰੂਰ ਤੁਹਾਨੂੰ ਪਾ ਦਿੱਤਾ।
ਹਾਂਜੀ ਉਹ ਲਿਆ ਮੇਰੇ ਖਿਆਲ ਦੂਜੇ ਸੇ ਸੁਣਾ ਫਿਰ।
ਪਹਿਲਾਂ ਇਹਦਾ ਕੋਈ ਸੂਆ ਸਵਾ ਲਿਆ ਉਹਨਾਂ ਨੇ, ਠੀਕ, ਹੁਣ ਦੂਜੇ ਸੂਬੇ ਆ ਨਾ।
ਹਾਂਜੀ ਹਾਂਜੀ
ਠੀਕ ਆ ਜੀ, ਠੀਕ ਆ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਬੇਸ਼ੱਕ ਕੋਈ ਦੰਦੋਂ ਵੇਖ ਲਿਆ ਜੇ, ਸੱਤ ਹਜ਼ਾਰ ਦੀ ਆ, ਠੀਕ ਆ ਜੀ।
ਇਹ ਦੇ ਦਾਂਗੇ ਸੱਤ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਤੇ ਬਾਕੀ ਜਿਹੜੇ ਪਾਰਖੂ ਭਰਾ ਚਲੋ ਦੰਦੋਂ ਆਣ ਕੇ ਵੇਖ ਲਿਆ ਜੇ, ਠੀਕ ਆ ਜੀ।
ਆਹੋ, ਆਪਾਂ ਨੂੰ ਇੰਨੀ ਬਹੁਤੀ ਪਰਖ ਨਹੀਂ, ਕੋਈ ਪਰਖ ਕਰ ਲੇਗਾ।
ਹਾਂ ਦੋਂਦੀ ਹੈ, ਚੌਗੀ ਹੈ, ਛਿੱਗੀ ਹੈ, ਉਹ ਮੂੰਹ ਫੜ ਕੇ ਵੇਖ ਲਿਆ ਜੇ, ਠੀਕ ਆ ਜੀ।
ਹਾਂਜੀ, ਉਹ ਜੋ ਵੀ
ਠੀਕ ਆ ਜੀ, ਲਓ ਵੀ ਠੀਕ ਆ ਜੀ, ਹੈ ਦੂਜੇ ਸੂਬੇ ਸੋਨਾ ਕਿੰਨੇ ਸੱਤ ਹਜ਼ਾਰ ਦੀ।
ਸੱਤ ਹਜ਼ਾਰ ਦੀ ਆਣਾ ਦੇ ਦਾਂਗੇ।
ਲਓ ਵੀ ਸੱਤ ਹਜ਼ਾਰ ਦੀ, ਹਾਂ ਨਾ, ਠੀਕ ਆ। ਸੋ ਇਹ ਅੱਜ ਕਿਸਾਨ ਵੀਰੋ ਐਨੀਮਲ ਨੇ ਤਿੰਨ ਦਿਖਾਤੇ ਆ, ਤਿੰਨ ਤੋਂ ਚਾਰ ਨਗ ਤੁਹਾਨੂੰ ਦਿਖਾ ਦਿੱਤੇ ਆ। ਸੋ ਜਾਇਜ਼ ਰੇਟ ਆ। ਬਾਕੀ ਮੇਰਾ ਭਰਾ ਕਰ ਲਿਓ ਸੰਪਰਕ। ਇੱਕ ਲਖਵਿੰਦਰ ਭਾਈ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਆਪਣਾ ਵੀਰ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ, ਪਚਾਨਵੇਂ ਨੌ ਇੱਕੀ ਸਤਾਹਠ ਚਾਰ ਸੌ ਵੀਹ।
ਹਾਂ ਠੀਕ ਹੈ ਬਾਈ, ਠੀਕ। ਸੋ ਦੋਸਤੋ ਇਹਨਾਂ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਇੰਨਾ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।